ਗੁਰੂ ਗ੍ਰੰਥ ਨੂੰ ਛੱਡ ਕੇ ਜਾਂਦਾ ਹੈ, ਉਹਦੇ ਵਿੱਚ ਸਿੱਖੀ ਵਾਲਾ ਕਣ ਨਹੀਂ ਹੈ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਲ ਤਿੰਨ ਸਿੱਖ ਸ਼ਹੀਦ ਕੀਤੇ, ਲਾਲਚ ਦਿੱਤੇ, ਡਰ ਦਿੱਤੇ, ਪਰ ਤਿੰਨੇ ਸਿੱਖ ਇੱਕੋ ਹੀ ਇੱਛਾ ਦੱਸਦੇ ਆ, ਜਦੋਂ ਸ਼ਹੀਦ ਕਰੋ ਸਾਡੇ ਮੁਖ ਸਾਡੇ ਗੁਰੂ ਵੱਲ ਹੋਣ। ਅੱਜ ਵੀ ਇਹੀ ਲੋੜ ਹੈ। ਹਿੰਦੂ ਧਰਮ ਦੀ ਧਾਰਮਿਕ ਪਛਾਣ ਲਈ ਸ਼ਹਾਦਤ ਦਿੱਤੀ। ਅਸੀਂ ਆਪਣੀ ਪਛਾਣ ਦੇ ਨਾਲ ਕੋਈ ਸਮਝੌਤਾ ਨਹੀਂ ਕਰ ਸਕਦੇ। ਦੁਨੀਆ ਦਾ ਆਖਰੀ ਸਿੱਖ ਵੀ ਜਿਹੜੀ ਪਛਾਣ ਗੁਰੂ ਨੇ ਦਿੱਤੀ ਆ, ਉਸ ਪਛਾਣ ਦੇ ਲਈ ਜੂਝੇਗਾ। ਇਹ ਕੌਣ ਆ ਜਿਹੜੇ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨ ਦੀ ਹਿੰਮਤ ਰੱਖਦੇ ਆ? ਤੇ ਮੈਂ ਕੌਮ ਨਾਲ ਵਾਅਦਾ ਕਰਦਾ, ਮੈਂ ਪਹਿਲਾਂ ਵੀ ਕਿਹਾ ਸੀ, ਕੌਮ ਦੇ ਅੱਗੇ ਤੇ ਪੰਥ ਅੱਗੇ ਹਜ਼ਾਰ ਵਾਰੀ ਝੁਕਾਂਗੇ, ਪਰ ਆ ਜਿਹੜੀਆਂ ਸਰਕਾਰਾਂ ਸਾਡੀ ਪਛਾਣ ਤੇ ਸਾਡੇ ਗੁਰਦੁਆਰਿਆਂ ਤੇ ਕਬਜ਼ਾ ਕਰਨਾ ਚਾਹੁੰਦੀਆਂ, ਇਹਨਾਂ ਦੇ ਸਾਹਮਣੇ ਅੜਾਂਗੇ ਵੀ ਤੇ ਇਹਨਾਂ ਦੇ ਨਾਲ ਲੜਾਂਗੇ ਵੀ। ਉਹ ਗੁਰਦੁਆਰਾ ਕਮੇਟੀ ਦੀ ਚੋਣ ਹੀ ਨਹੀਂ ਲੜ ਸਕਦੇ। ਇਹਨਾਂ ਨੂੰ ਪੁੱਛੇ ਭਲੇ ਮਾਨਸਾਂ ਨੂੰ ਵੀ ਗੁਰਦੁਆਰੇ ਜਦੋਂ ਆਜ਼ਾਦ ਕਰਾਏ, ਹਮ ਅਕਾਲੀ ਸਭ ਕੇ ਵਾਲੀ, ਹਮਾਰਾ ਪੰਥ ਨਿਆਰਾ ਹੈ। ਗੁਰਦੁਆਰੇ ਆਜ਼ਾਦ ਪੰਥ ਨੇ ਜਦੋਂ ਕਰਾਏ, ਉਦੋਂ ਅਕਾਲੀ ਲੜੇ, ਪਰ ਇੰਨੀ ਨਫ਼ਰਤ, ਕਹਿੰਦੇ ਜਿਹਦੇ ਨਾਲ ਇਹ ਸ਼ਬਦ ਲੱਗਾ ਉਹ ਚੋਣ ਹੀ ਨਹੀਂ ਲੜ ਸਕਦਾ। ਆਪਾਂ ਇਕੱਠੇ ਹੋਈਏ, ਆਪਾਂ ਗੁਰੂ ਨਾਲ ਜੁੜੀਏ, ਬਾਣੀ ਨਾਲ ਜੁੜੀਏ ਤੇ ਤਗੜੇ ਹੋਈਏ। ਪੰਜਾਬ ਸਾਡਾ ਘਰ ਵਾ ਸਿੱਖਾਂ ਦਾ, ਭਾਵੇਂ ਅਕਾਲ ਤਖਤ ਸਾਹਿਬ ਸਾਰੇ ਦੁਨੀਆ ਦੇ ਸਿੱਖਾਂ ਦਾ, ਪਰ ਪੰਜਾਬ ਦੇ ਸਿੱਖਾਂ ਦਾ ਪੇਕਾ ਘਰ ਪੰਜਾਬ। ਮੈਂ ਪਾਕਿਸਤਾਨ ਗਿਆ, ਜਦੋਂ ਇਸ ਮੁਲਕ ਦੇ ਅੰਦਰ ਤਿਲਕ ਤੇ ਜੰਜੂ ਨੂੰ ਲਾਹਿਆ ਜਾ ਰਿਹਾ ਸੀ, ਤਿਲਕ ਤੇ ਜੰਜੂ ਦੀ ਕੋਈ ਬਾਂਹ ਫੜਨ ਵਾਲਾ ਨਹੀਂ ਸੀ, ਤਾਂ ਕਸ਼ਮੀਰ ਨੂੰ ਨਿਸ਼ਾਨਾ ਬਣਾਇਆ ਗਿਆ, ਕਿਉਂਕਿ ਉੱਥੇ ਆਗੂ ਰਹਿੰਦੇ ਸੀ ਕਸ਼ਮੀਰੀ ਪੰਡਤ। ਕਸ਼ਮੀਰੀ ਪੰਡਤ ਇਸ ਮੁਬਾਰਕ ਧਰਤੀ ਤੇ ਆਏ। ਪਹਿਲੀ ਗੱਲ, ਉਦੋਂ ਵੀ ਸਾਰਿਆਂ ਦੀ ਆਸ ਗੁਰੂ ਨਾਨਕ ਦਾ ਘਰ ਸੀ ਕਿ ਜਦੋਂ ਕੋਈ ਕਿਤੇ ਬਾਂਹ ਨਾ ਫੜੇ ਤਾਂ ਗੁਰੂ ਨਾਨਕ ਦਾ ਘਰ ਸਾਡੀ ਬਾਂਹ ਫੜੇਗਾ। ਫੇਰ ਨੌਵੇਂ ਪਾਤਸ਼ਾਹ ਇਸ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਦਿੱਲੀ ਦੀ ਧਰਤੀ ਤੇ ਗਏ, ਲਾਲਚ ਦਿੱਤੇ, ਡਰ ਦਿੱਤੇ, ਪਰ ਜੋ ਬਚਨ ਨੇ ਭੱਟ ਚਾਂਦ ਜੀ ਦੇ, ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਐ, ਮਨ ਲੋਚੈ ਬੁਰਿਆਈਆਂ, ਗੁਰ ਸ਼ਬਦੀ ਇਹ ਮਨ ਹੋੜੀਐ। ਤੇ ਫੇਰ ਅੱਗੇ ਜਾ ਕੇ ਕਹਿੰਦੇ ਆ, ਬਾਹੇ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਹੇ ਨਾ ਛੋੜੀਐ। ਗੁਰੂ ਨੇ ਤਿਲਕ ਤੇ ਜੰਜੂ ਵਾਲਿਆਂ ਦੀ ਬਾਂਹ ਫੜੀ, ਹਿੰਦੂ ਧਰਮ ਨੂੰ ਬਚਾਇਆ। ਨਹੀਂ ਤੇ ਅੱਜ ਕੱਲ ਤੇ ਆਪਾਂ ਵੇਖਦੇ ਆ, ਲੋਕ ਸਵੇਰੇ ਕਿਸੇ ਪਾਸੇ ਹੁੰਦੇ ਆ ਤੇ ਸ਼ਾਮ ਨੂੰ ਕਿਸੇ ਦੂਜੇ ਪਾਸੇ ਚਲੇ ਜਾਂਦੇ ਆ। ਜਿਹੜਾ ਸਿੱਖ ਪੰਥ ਨੂੰ ਛੱਡ ਕੇ ਜਾਂਦਾ ਹੈ, ਗੁਰੂ ਗ੍ਰੰਥ ਨੂੰ ਛੱਡ ਕੇ ਜਾਂਦਾ ਹੈ, ਉਹਦੇ ਵਿੱਚ ਸਿੱਖੀ ਵਾਲਾ ਕਣ ਨਹੀਂ ਹੈ। ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਲ ਤਿੰਨ ਸਿੱਖ ਸ਼ਹੀਦ ਕੀਤੇ, ਲਾਲਚ ਦਿੱਤੇ, ਡਰ ਦਿੱਤੇ, ਪਰ ਤਿੰਨੇ ਸਿੱਖ ਇੱਕੋ ਹੀ ਇੱਛਾ ਦੱਸਦੇ ਆ, ਜਦੋਂ ਸ਼ਹੀਦ ਕਰੋ ਸਾਡੇ ਮੁਖ ਸਾਡੇ ਗੁਰੂ ਵੱਲ ਹੋਣ। ਅੱਜ ਵੀ ਇਹੀ ਲੋੜ ਹੈ, ਸਾਡੇ ਮੁਖ ਗੁਰੂ ਗ੍ਰੰਥ ਵੱਲ ਅਤੇ ਗੁਰੂ ਪੰਥ ਵੱਲ ਹੋਣ। ਅੱਜ ਸਮੁੱਚੀ ਲੋਕਾਈ ਪ੍ਰਗਟ ਭਏ ਗੁਰ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰ ਰਹੀ ਹੈ। ਇਹ ਸ਼ਹਾਦਤ ਲਾਸਾਨੀ ਹੈ ਉਹਨਾਂ ਦੇ ਲਈ ਸ਼ਹਾਦਤ ਜਿਨ੍ਹਾਂ ਨਾਲ ਗੁਰੂ ਦੇ ਸਿਧਾਂਤ ਮੇਲ ਨਹੀਂ ਖਾਂਦੇ। ਪਰ ਕਿਉਂਕਿ ਗੁਰੂ ਨਾਨਕ ਦਾ ਘਰ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਥੇ ਸ਼ਰਨ ਆਇਆਂ ਦੀ ਲਾਜ ਰੱਖੀ ਜਾਂਦੀ। ਅੱਜ ਜਦੋਂ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਸ਼ਹੀਦ ਭਾਈ ਮਤੀ ਦਾਸ ਜੀ, ਸ਼ਹੀਦ ਭਾਈ ਸਤੀ ਦਾਸ ਜੀ, ਸ਼ਹੀਦ ਭਾਈ ਦਇਆਲਾ ਜੀ, ਤਿੰਨਾਂ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਾਕੇ ਨੂੰ ਯਾਦ ਕਰ, ਪਰ ਨਾਲ ਹੀ ਇਹ ਸਮਾਂ ਹੈ ਕੌਮ ਦੇ ਮੰਥਨ ਦਾ। ਕਿਸੇ ਵੇਲੇ ਅਸੀਂ ਦੂਜਿਆਂ ਦੇ ਧਰਮ ਨੂੰ ਬਚਾਉਂਦੇ ਹਾਂ, ਦੂਜਿਆਂ ਦੀ ਲਾਜ ਰੱਖਦੇ ਹਾਂ, ਪਰ ਅੱਜ ਇਸੇ ਹੀ ਪੰਜਾਬ ਦੇ ਅੰਦਰ, ਇਸ ਮੁਲਕ ਦੇ ਅੰਦਰ ਕਿਤੇ ਸਾਡੇ ਕੜੇ ਲੁਹਾਏ ਜਾਂਦੇ ਆ, ਕਿਤੇ ਕਿਰਪਾਨਾਂ ਲੁਹਾਈਆਂ ਜਾਂਦੀਆਂ। ਸਾਡੇ ਗੁਰੂ ਨੇ ਹਿੰਦੂ ਧਰਮ ਦੀ ਧਾਰਮਿਕ ਪਛਾਣ ਲਈ ਸ਼ਹਾਦਤ ਦਿੱਤੀ। ਅਸੀਂ ਆਪਣੀ ਪਛਾਣ ਦੇ ਨਾਲ ਕੋਈ ਸਮਝੌਤਾ ਨਹੀਂ ਕਰ ਸਕਦੇ। ਦੁਨੀਆ ਦਾ ਆਖਰੀ ਸਿੱਖ ਵੀ ਜਿਹੜੀ ਪਛਾਣ ਗੁਰੂ ਨੇ ਦਿੱਤੀ ਆ, ਉਸ ਪਛਾਣ ਦੇ ਲਈ ਜੂਝੇਗਾ। ਪਛਾਣ ਨਾਲ ਕੋਈ ਸਮਝੌਤਾ ਨਹੀਂ ਹੈ। ਪਰ ਕਿਉਂ ਹੋ ਰਿਹਾ ਹੈ? ਸਾਡੇ ਵਿੱਚ ਫੁੱਟ ਹੈ, ਆਪਸੀ ਗੁੱਟਬਾਜੀ ਹੈ। ਜਿੰਨਾ ਚਿਰ ਤੱਕ ਅਸੀਂ ਇੱਕ ਕੌਮ, ਜਿਹੜਾ ਕੌਮ ਹੈ ਸਾਡੀ ਕੌਮੀਅਤ ਹੈ, ਉਹਦੇ ਸਿਧਾਂਤ ਤੇ ਇਕੱਠੇ ਨਹੀਂ ਹੁੰਦੇ, ਇਹ ਹਮਲੇ ਹੁੰਦੇ ਰਹਿਣਗੇ। ਦੂਜੀ ਗੱਲ, ਕੱਲ ਉਹਨਾਂ ਨੇ ਸੈਸ਼ਨ ਲਾਇਆ ਤੇ ਕਹਿੰਦੇ ਗੁਰੂ ਨੂੰ ਸਮਰਪਿਤ ਆ। ਮੈਂ ਕਹਿੰਦਾ ਚੰਗੀ ਗੱਲ ਆ। ਉਹਨਾਂ ਦਾ ਇੱਕ ਬੁਲਾਰਾ ਬੋਲ ਰਿਹਾ ਸੀ, ਅਹੇ ਜੀ ਸਾਨੂੰ ਰੋਕਿਆ ਗਿਆ ਸੀ, ਨਹੀਂ ਮਨਾ ਸਕਦੇ ਉਹ ਸੁਨਾਮ ਵੱਲ ਦਾ ਕੋਈ, ਪਰ ਜਦੋਂ ਬੋਲ ਰਿਹਾ ਤੇ ਸਿਰ ਤੇ ਰੁਮਾਲ ਵੀ ਨਹੀਂ ਲਿਆ। ਤੁਸੀਂ ਗੁਰੂ ਦੀ ਕਹਿੰਦੇ ਸ਼ਤਾਬਦੀ ਨੂੰ ਸਮਰਪਿਤ ਕੀਤਾ ਹੈ ਤੇ ਘੱਟੋ ਘੱਟ ਜਿਹੜੇ ਮੋਨੇ ਸੀ ਉਹਨਾਂ ਦੇ ਸਿਰ ਤੇ ਢਕਾ ਲੈਨੇ। ਮੈਨੂੰ ਤੁਸੀਂ ਦੱਸੋ, ਅਸੀਂ ਜਦੋਂ ਵੀ ਗੁਰੂ ਨੂੰ ਯਾਦ ਕਰਦੇ ਹਾਂ, ਖਾਸ ਕਰਕੇ ਕਦੀ ਨੰਗੇ ਸਿਰ ਗੁਰੂ ਨੂੰ ਯਾਦ ਕਰਦੇ ਹਾਂ? ਇਹ ਗੁਰੂ ਦੀ ਬੇਅਦਬੀ ਨਹੀਂ? ਤੇ ਫੇਰ ਜਦੋਂ ਜਥੇਦਾਰ ਕਹਿੰਦਾ ਵੀ ਗਲਤ ਕੀਤਾ, ਤੇ ਫੇਰ ਜਿਹੜੇ ਜ਼ਮੀਨਾਂ ਥੱਲੇ ਟਰਾਲੀਆਂ ਦੱਬ ਕੇ ਕਿਸਾਨਾਂ ਦੀਆਂ, ਉਹ ਮੱਤਾਂ ਦੇਣ ਦੀ ਗੱਲ ਕਰਦੇ। ਦੇਖੋ, ਇਹ ਅਕਾਲ ਤਖਤ ਸਾਹਿਬ ਆ, ਇੱਥੇ ਸਾਡੇ ਬਾਬਾ ਅਕਾਲੀ ਫੂਲਾ ਸਿੰਘ ਸ਼ੇਰੇ ਪੰਜਾਬ ਨੂੰ ਵੀ ਸੱਦਦੇ ਤੇ ਉਹ ਨਿਮਰਤਾ ਨਾਲ ਆਉਂਦੇ ਆ। ਇਹ ਕੌਣ ਜਿਹੜੇ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨ ਦੀ ਹਿੰਮਤ ਰੱਖਦੇ ਆ? ਤੇ ਮੈਂ ਕੌਮ ਨਾਲ ਵਾਅਦਾ ਕਰਦਾ, ਮੈਂ ਪਹਿਲਾਂ ਵੀ ਕਿਹਾ ਸੀ, ਕੌਮ ਦੇ ਅੱਗੇ ਤੇ ਪੰਥ ਅੱਗੇ ਹਜ਼ਾਰ ਵਾਰੀ ਝੁਕਾਂਗੇ, ਪਰ ਆ ਜਿਹੜੀਆਂ ਸਰਕਾਰਾਂ ਸਾਡੀ ਪਛਾਣ ਤੇ ਸਾਡੇ ਗੁਰਦੁਆਰਿਆਂ ਤੇ ਕਬਜ਼ਾ ਕਰਨਾ ਚਾਹੁੰਦੀਆਂ, ਇਹਨਾਂ ਦੇ ਸਾਹਮਣੇ ਅੜਾਂਗੇ ਵੀ ਤੇ ਇਹਨਾਂ ਦੇ ਨਾਲ ਲੜਾਂਗੇ ਵੀ।
ਬਾਕੀ ਵੇਖੋ, ਮੋਰਚਾ ਲੱਗਾ ਗੁਰੂ ਕੇ ਬਾਗ ਦਾ, ਲੜੇ ਕੌਣ? ਅਕਾਲੀ। ਜੈਤੋ ਦਾ ਮੋਰਚਾ, ਨਨਕਾਣਾ ਸਾਹਿਬ ਦਾ ਮੋਰਚਾ, ਤੇ ਪਿੱਛੇ ਜੇ ਹਰਿਆਣੇ ਦੇ ਵਿੱਚ ਚੋਣ ਹੋਈ ਗੁਰਦੁਆਰਾ ਕਮੇਟੀ ਦੀ, ਮਨਸ਼ਾ ਕਿੰਨੀ ਮਾੜੀ ਆ ਤੇ ਸ਼ਬਦ ਕਿੰਨਾ ਚੁਭਦਾ ਏ, ਅਕਾਲੀ। ਕਹਿੰਦੇ ਜੀ ਜਿਸ ਵੀ ਜਮਾਤ ਦੇ ਨਾਲ ਅਕਾਲੀ ਸ਼ਬਦ ਲੱਗਾ ਉਹ ਗੁਰਦੁਆਰਾ ਕਮੇਟੀ ਦੀ ਚੋਣ ਹੀ ਨਹੀਂ ਲੜ ਸਕਦੇ। ਇਹਨਾਂ ਨੂੰ ਪੁੱਛੇ ਭਲੇ ਮਾਨਸਾਂ ਨੂੰ ਵੀ ਗੁਰਦੁਆਰੇ ਜਦੋਂ ਆਜ਼ਾਦ ਕਰਾਏ, ਹਮ ਅਕਾਲੀ ਸਭ ਕੇ ਵਾਲੀ, ਹਮਾਰਾ ਪੰਥ ਨਿਆਰਾ ਹੈ। ਗੁਰਦੁਆਰੇ ਆਜ਼ਾਦ ਪੰਥ ਨੇ ਜਦੋਂ ਕਰਾਏ ਉਦੋਂ ਅਕਾਲੀ ਲੜੇ। ਪਰ ਇੰਨੀ ਨਫ਼ਰਤ, ਕਹਿੰਦੇ ਜਿਹਦੇ ਨਾਲ ਇਹ ਸ਼ਬਦ ਲੱਗਾ ਉਹ ਚੋਣ ਹੀ ਨਹੀਂ ਲੜ ਸਕਦਾ। ਇਹੋ ਕੁਝ ਹੀ ਇਹ ਪੰਜਾਬ 'ਚ ਚਾਹੁੰਦੇ। ਤੋ ਮੈਂ ਕੌਮ ਨੂੰ ਅਪੀਲ ਕਰਦਾ ਵਾਂ, ਆਪਾਂ ਇਕੱਠੇ ਹੋਈਏ, ਆਪਾਂ ਗੁਰੂ ਨਾਲ ਜੁੜੀਏ, ਬਾਣੀ ਨਾਲ ਜੁੜੀਏ ਤੇ ਤਗੜੇ ਹੋਈਏ। ਪੰਜਾਬ ਸਾਡਾ ਘਰ ਵਾ ਸਿੱਖਾਂ ਦਾ, ਭਾਵੇਂ ਅਕਾਲ ਤਖਤ ਸਾਹਿਬ ਸਾਰੇ ਦੁਨੀਆ ਦੇ ਸਿੱਖਾਂ ਦਾ, ਪਰ ਪੰਜਾਬ ਦੇ ਸਿੱਖਾਂ ਦਾ ਪੇਕਾ ਘਰ ਪੰਜਾਬ। ਮੈਂ ਪਾਕਿਸਤਾਨ ਗਿਆ, ਨਨਕਾਣਾ ਸਾਹਿਬ ਮੈਂ ਤੁਰਿਆ ਜਾਂਦਾ ਸੀ ਨਗਰ ਕੀਰਤਨ 'ਚ, ਤੇ ਦੋ ਬੱਚੇ ਆਉਣ, ਇੱਕ ਚਾਰ ਕੁ ਸਾਲ ਦਾ, ਇੱਕ ਛੇ ਸਾਲ ਦਾ, ਤੇ ਕਿਰਪਾਨਾਂ ਉੱਤੋਂ ਦੀਆਂ ਪਾਈਆਂ ਤੇ ਪੰਥ ਦੇ ਰੰਗ ਨੀਲੇ ਸਿਰ ਤੇ ਸਜਾਏ ਉਹਨਾਂ ਨੇ। ਤੇ ਮੈਂ ਪਿਆਰ ਦੇ ਨਾਲ ਬੱਚੇ ਨੂੰ ਗਲਵੱਕੜੀ ਪਾਈ, ਜੱਫੀ ਪਾਈ। ਮੈਂ ਪੁੱਛਿਆ ਚਾਰ ਸਾਲ ਦੇ ਬੱਚੇ ਨੂੰ, ਕੀ ਨਾਮ ਸ਼ੇਰਾ ਤੇਰਾ? ਕਹਿੰਦਾ ਸਰਦਾਰ ਹਿੰਮਤ ਸਿੰਘ। ਮੈਂ ਉਹਨੂੰ ਪੁੱਛਿਆ ਭਈ ਸਰਦਾਰ ਕੱਲਾ ਹਿੰਮਤ ਸਿੰਘ ਕਿਉਂ ਨਹੀਂ? ਕਿਰਪਾਨ ਵੱਲ ਹੱਥ ਲਾ ਕੇ ਕਹਿੰਦਾ ਕਿਉਂਕਿ ਆਪਾਂ ਸਰਦਾਰ ਹੁੰਨੇ ਆ। ਮੈਂ ਕੌਮ ਨੂੰ ਅਪੀਲ ਕਰਦਾ ਵਾਂ, ਆਪਾਂ ਸਰਦਾਰ ਵਾਂ, ਅਸੀਂ ਕਿਸੇ ਦੀ ਗੁਲਾਮੀ ਨਹੀਂ ਕਰ ਸਕਦੇ। ਸਾਨੂੰ ਗੁਰੂ ਨੇ ਸਰਦਾਰ ਬਣਾਇਆ ਹੈ। ਤੇ ਮੈਂ ਜਦੋਂ ਉੱਥੇ ਬੱਚੇ ਵੇਖੇ, ਮੇਰਾ ਇੱਕ ਸੁਭਾਅ ਆ, ਤੇ ਮੈਂ ਆਖਿਆ ਵੀ ਇਹ ਕਹਿੰਦੇ ਬੱਚੇ ਬਲੋਚਿਸਤਾਨ ਤੋਂ ਆ, ਉੱਥੇ ਪੰਜ ਛੇ ਪਰਿਵਾਰ ਆ ਸਾਡੇ ਸਾਰੇ, ਉੱਥੋਂ ਦੇ ਸਿੱਖ, ਪੂਰੇ ਦੁਨੀਆ ਦੇ ਵਿੱਚ ਵਸਣ ਵਾਲੇ ਸਿੱਖ, ਭਾਰਤ ਵਿੱਚ ਜੇ ਪੇਕਾ ਘਰ ਤਗੜਾ ਹੋਊਗਾ ਤੇ ਉਹ ਸੇਫ ਵਾ। ਜੇ ਇੱਥੇ ਹੀ ਕਮਜ਼ੋਰ ਪੈ ਗਿਆ ਪੰਥ ਤੇ ਫੇਰ ਵੇਖੋ ਸਾਡਾ ਕੋਈ ਬਹੁਤਾ ਕਿਸੇ ਪਾਸੇ ਚਾਰਾ ਨਹੀਂ ਚੱਲਣਾ ਹੈ। ਬੰਦੀ ਸਿੰਘਾਂ ਦੀ ਗੱਲ ਚੱਲੀ ਹੈ।
ਬੰਦੀ ਸਿੰਘਾਂ ਦੇ ਬਾਰੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਇਹਨਾਂ ਨੇ ਮਤਾ ਵੀ ਪਾਇਆ। ਮੈਨੂੰ ਪਤਾ ਵਾ ਪਿੱਛੇ ਜੇ ਅਠਾਈ ਲੱਖ ਦਸਤਖਤ ਕਰਾ ਕੇ ਤੇ ਦਿੱਲੀ ਪਹੁੰਚੇ ਸੀ। ਕਈ ਸਾਡੇ ਵਿੱਚ ਧਿਆਨ ਸਿੰਘ ਡੋਗਰੇ ਵਾਲੇ ਵੀ ਆ, ਉਹ ਗੱਲ ਫਿਰ ਸਿਰੇ ਨਾ ਲੱਗੀ ਉੱਥੇ ਸਰਕਾਰ ਦੇ ਨਾਲ। ਅੱਜ ਪੰਥ ਬੈਠਾ ਹੈ, ਮੈਂ ਜਕਾਰਾ ਛੱਡਾਂਗਾ, ਤੁਸੀਂ ਬਾਹਾਂ ਖੜੀਆਂ ਕਰਨੀਆਂ। ਕੀ ਪੰਥ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਮੰਗਦਾ? ਅਸੀਂ ਸਾਰੇ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਹਾਂ। ਬੋਲੇ ਸੋ ਨਿਹਾਲ। ਦੇਗ ਤੇਗ ਪੰਥ ਕੀ ਰਾਜ ਕਰੇਗਾ। ਗੁਰੂ ਕਿਰਪਾ ਕਰੇ, ਗੁਰੂ ਮਿਹਰ ਕਰੇ। ਅੱਜ ਜਿਵੇਂ ਇੱਥੇ ਸਾਰਾ ਹੀ ਪੰਥ ਆ ਗਿਆ, ਆਪਾਂ ਇਸੇ ਤਰ੍ਹਾਂ ਵੇਖੋ, ਸਾਡਾ ਗੁਰੂ ਤੇ ਦੂਜਿਆਂ ਲਈ ਸ਼ਹਾਦਤ ਦਿੰਦਾ, ਅਸੀਂ ਆਪਣੇ ਲਈ ਤੇ ਬਹਿ ਜਾਈਏ। ਕੌਮ ਦੇ ਸਾਹਮਣੇ ਚੁਣੌਤੀਆਂ ਬਹੁਤ ਆ। ਸਰਵਰ ਪੰਖੀ ਹੇਕੜੋ ਫਾਹੀ ਵਾਲ ਪਚਾਸ, ਇਹ ਤਨ ਲਹਿਰੀ ਗੱਡ ਥੀਆ ਸੱਚੇ ਤੇਰੀ ਆਸ। ਪਰ ਮੈਨੂੰ ਆਪਣੇ ਨੌਜਵਾਨਾਂ ਤੇ ਮਾਣ ਵੀ ਬੜਾ ਹੈ। ਕਹਿੰਦੇ ਜੀ ਇਹ ਸ਼ਰਾਬੀ ਆ, ਇਹ ਨਸ਼ੇੜੀ ਆ, ਪਰ ਜਦੋਂ ਹੜ੍ਹ ਆਇਆ ਸਰਕਾਰ ਕਿਤੇ ਨਹੀਂ ਦਿਸੀ। ਪੰਜਾਬ ਦੇ ਨੌਜਵਾਨ ਪੰਥ ਪੰਥ ਦੇ ਨਿਸ਼ਾਨ ਸਾਹਿਬ ਲਾ ਕੇ ਟਰਾਲੀਆਂ ਟਰੈਕਟਰਾਂ ਤੇ ਰਸਦਾ ਵੰਡਦੇ ਫਿਰਦੇ। ਮੈਂ ਆਮ ਹੀ ਇਹ ਗੱਲ ਬੋਲਦਾ ਨਾ, ਮੈਂ ਫੇਰ ਦੁਹਰਾਊਂਗਾ, ਪੰਜਾਬ ਦਾ ਨੌਜਵਾਨ ਪੰਜਾਬ ਚੜ੍ਹਦੀ ਕਲਾ 'ਚ ਹੈ। ਭਟਕ ਗਏ ਨੇ ਭਾਵੇਂ ਗੱਭਰੂ, ਫੇਰ ਇੱਕ ਦਿਨ ਮੁੜ ਆਉਣਗੇ, ਮੁੱਖ ਹੋਣੇ ਆਨੰਦਪੁਰ ਵੱਲ ਨੂੰ, ਚੜ੍ਹਦੀ ਕਲਾ ਦੇ ਗੀਤ ਗਾਉਣਗੇ। ਸਿੱਖ ਦਾ ਮੁਖ ਆਨੰਦਪੁਰ ਸਾਹਿਬ ਅੰਮ੍ਰਿਤਸਰ ਸਾਹਿਬ ਵੱਲ ਹੈ, ਜਿਹਦਾ ਮੁਖ ਦਿੱਲੀ ਵੱਲ ਹੈ। ਇਹ ਦਿੱਲੀ ਦੀ ਧਰਤੀ ਤੇ ਹੀ ਸਾਡੇ ਗੁਰੂ ਨੂੰ ਸ਼ਹੀਦ ਕੀਤਾ ਹੈ। ਇਹ ਚੇਤੇ 'ਚ ਰੱਖਣਾ ਹੈ, ਦਿੱਲੀ ਤੋਂ ਚੱਲਣ ਵਾਲੀਆਂ ਤਾਕਤਾਂ ਸਿੱਖਾਂ ਦੀਆਂ ਸਕੀਆਂ ਨਹੀਂ, ਸਾਡਾ ਤੇ ਇਤਿਹਾਸ ਭਰਿਆ ਪਿਆ। ਤੋਂ ਮੈਂ ਸਮੁੱਚੀ ਸੰਗਤ ਦਾ, ਖਾਸ ਕਰਕੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਬੜਾ ਔਖਾ ਸਮਾਂ ਸੀ ਆ। ਜਿਨ੍ਹਾਂ ਨੂੰ ਤੁਸੀਂ ਸਰਕਾਰ ਕਹਿੰਦੇ, ਇਹ ਕਦੀ ਅਕਾਲ ਤਖਤ ਦੇ ਆ ਕੇਸਗੜ੍ਹ ਸਾਹਿਬ ਤਖਤ ਦੇ ਰਾਹ 'ਚ ਟੋਏ ਪੁੱਟ ਕੇ ਗਏ, ਕਦੀ ਸਾਰੇ ਸ਼ਹਿਰ 'ਚ ਸਪੀਕਰ ਬਣ ਗਏ। ਪਰ ਜਦੋਂ ਅਸੀਂ ਕਿਹਾ ਨਾ ਵੀ ਜੇ ਦਸ ਵਜੇ ਤੱਕ ਨਾ ਲੱਥੇ ਤੇ ਤਾਰਾਂ ਵੱਢਾਂਗੇ ਤੇ ਜ਼ਬਤ ਕਰਾਂਗੇ ਸਪੀਕਰ, ਤੇ ਪਹਿਲਾਂ ਹੀ ਇਹਨਾਂ ਨੇ ਲਾਤੇ। ਇਹ ਤਖਤਾਂ ਦੀ ਘੇਰਾਬੰਦੀ ਨਹੀਂ ਹੋਣੀ ਇਹਨਾਂ ਵੱਲੋਂ।
ਨਾ ਅਸੀਂ ਹੋਣ ਦਵਾਂਗੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆਏ ਆ, ਤੇ ਮੈਂ ਇਹ ਸੁਝਾਅ ਦਿੰਨਾ ਵੀ ਜਦੋਂ ਵੀ ਕੋਈ ਸ਼ਤਾਬਦੀ, ਪਹਿਲਾਂ ਵੀ ਆਉਂਦੇ ਆ, ਜਦੋਂ ਵੀ ਕੋਈ ਸ਼ਤਾਬਦੀ ਹੋਵੇ, ਪੰਥ ਦੀ ਨੁਮਾਇੰਦਾ ਜਮਾਤ ਆ ਸ਼੍ਰੋਮਣੀ ਅਕਾਲੀ ਦਲ ਰਾਸੀ, ਇਹ ਸ਼ਤਾਬਦੀਆਂ ਚ ਆਉਣ, ਪੰਥ ਨਾਲ ਗੱਲਬਾਤ ਕਰਨ ਅਤੇ ਗੁਰੂ ਪਾਤਸ਼ਾਹ ਨੂੰ ਇਸੇ ਤਰ੍ਹਾਂ ਸਿਜਦੇ ਕਰਨ। ਉਨੱਤੀ ਨਵੰਬਰ ਤਿੰਨ ਸੌ ਪੰਜਾਹ ਸਾਲ ਬਾਅਦ ਇਤਿਹਾਸਕ ਮੌਕਾ ਆ ਰਿਹਾ, ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਭਾਈ ਜੈਤਾ ਜੀ ਦਿੱਲੀ ਤੋਂ ਬਿਬਾਨਗੜ੍ਹ ਸਾਹਿਬ ਲੈ ਕੇ ਆਏ ਸੀ, ਕੀਰਤਪੁਰ ਸਾਹਿਬ। ਮਾਂ ਨਾਨਕੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਮਾਂ, ਉਹਨਾਂ ਨੇ ਪੁੱਤ ਦਾ ਕੱਲਾ ਸਿਰ ਵੇਖਿਆ। ਮਾਤਾ ਗੁਜਰੀ ਉਹਨਾਂ ਦੇ ਮਹਿਲ ਪਤਨੀ, ਪਤੀ ਦਾ ਸਿਰ ਵੇਖਿਆ। ਗੁਰੂ ਗੋਬਿੰਦ ਸਿੰਘ ਉਹਨਾਂ ਨੇ ਆਪਣੇ ਬਾਪੂ ਦਾ, ਗੁਰੂ ਤੇਗ ਬਹਾਦਰ ਦਾ ਕੱਲਾ ਸਿਰ ਵੇਖਿਆ। ਸੰਗਤ ਪਾਠ ਕਰਦਿਆਂ ਕੀਰਤਨ ਬਿਬਾਨਗੜ੍ਹ ਸਾਹਿਬ ਤੋਂ ਇੱਥੇ ਸੀਸਗੰਜ ਸਾਹਿਬ ਆਈ ਸੀ। ਤੇ ਮੈਂ ਬੇਨਤੀ ਕਰਦਾ ਵਾਂ ਪੰਥ ਨੂੰ, ਉਨੱਤੀ ਨਵੰਬਰ ਨੂੰ ਕੋਈ ਸਿੱਖ ਘਰੇ ਨਾ ਰਵੇ, ਆਪਾਂ ਉਹਨਾਂ ਪਲਾਂ ਦੇ ਗਵਾਹ ਬਣਾਂਗੇ ਸਾਢੇ ਤਿੰਨ ਸੌ ਸਾਲ ਬਾਅਦ ਜਦੋਂ ਗੁਰੂ ਸਾਹਿਬ ਜੀ ਦਾ ਸੀਸ ਉੱਥੋਂ ਆਇਆ ਸੀ।